ਥਾਣਾ ਕੋਟ ਈਸੇ ਖਾਂ ਪੁਲਿਸ ਨੇ ਬਹੁਤ ਵੱਡੀ ਕਾਮਯਾਬੀ ਹਾਸਲ ਕੀਤੀ ਹੈ। ਥਾਣਾ ਕੋਟ ਈਸੇ ਖਾਂ ਦੇ SHO ਗੁਰਵਿੰਦਰ ਸਿੰਘ ਭੁੱਲਰ ਨੇ ਇੱਕ ਟਰਾਲਾ, ਟਰੈਕਟਰ ਅਤੇ ਫਾਰਚੂਨਰ ਗੱਡੀ ਸਮੇਤ ਰੇਤਾ ਸਮਗਲਰਾਂ ਨੂੰ ਗ੍ਰਿਫਤਾਰ ਕੀਤਾ ਹੈ। ਇਹ ਰੇਤਾ ਸਮਗਲਰ ਡੁਪਲੀਕੇਟ ਇੱਕੋ ਹੀ ਪਰਚੀ ਨੂੰ ਕਈ ਪਰਚੀਆਂ ਬਣਾ ਕੇ, ਫੋਟੋ ਸਟੇਟਾਂ ਕਰਾ ਕੇ, ਕਾਨੂੰਨ ਨੂੰ ਗੁੰਮਰਾਹ ਕਰਕੇ ਇਹ ਰੇਤੇ ਦੀਆਂ ਭਰੀਆਂ ਟਰਾਲੀਆਂ ਲੰਘਾ ਕੇ ਲੈ ਕੇ ਜਾਂਦੇ ਸਨ। ਕੀ ਕਹਿਣਾ ਪੁਲਿਸ ਅਧਿਕਾਰੀਆਂ ਦਾ, ਆਓ ਸੁਣਦੇ ਹਾਂ।
ਮਿਤੀ ਦਸ ਅੱਠ ਵੀਹ ਸੌ ਪੱਚੀ ਨੂੰ ਮਾਨਯੋਗ ਸ਼੍ਰੀ ਅਜੇ ਗਾਂਧੀ ਜੀ ਆਈਪੀਐਸ, ਐਸਐਸਪੀ ਸਾਹਿਬ ਮੋਗਾ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਥਾਣਾ ਕੋਟ ਈਸੇ ਖਾਂ ਵੱਲੋਂ ਮੇਨ ਚੌਂਕ ਕੋਟ ਈਸੇ ਖਾਂ ਨਾਕਾਬੰਦੀ ਕੀਤੀ ਹੋਈ ਸੀ। ਦੌਰਾਨੇ ਨਾਕਾਬੰਦੀ ਦੋ ਟਰੈਕਟਰ ਟਰਾਲੇ ਰੇਤਾ ਨਾਲ ਭਰੇ ਹੋਏ ਤੇ ਇੱਕ ਫਾਰਚੂਨਰ ਗੱਡੀ ਸਵਾਰ ਨੂੰ ਕਾਬੂ ਕੀਤਾ। ਜਦੋਂ ਇਹਨਾਂ ਦਾ ਨਾਮ ਪਤਾ ਪੁੱਛਿਆ ਤਾਂ ਟਰੈਕਟਰ ਚਲਾ ਰਹੇ ਦੋਨਾਂ ਡਰਾਈਵਰਾਂ ਨੇ ਆਪਣਾ ਨਾਮ ਸੁਖਵੰਤ ਸਿੰਘ ਪੁੱਤਰ ਹਰਜਿੰਦਰ ਸਿੰਘ, ਗੁਰਜੰਟ ਸਿੰਘ ਪੁੱਤਰ ਦੰਨਾ ਸਿੰਘ ਤੇ ਜਿਹੜਾ ਫਾਰਚੂਨਰ ਸਵਾਰ ਸੀਗਾ ਅਮਨਦੀਪ ਸਿੰਘ ਪੁੱਤਰ ਨਿਸ਼ਾਨ ਸਿੰਘ ਦੱਸਿਆ। ਜਦੋਂ ਇਹਨਾਂ ਤੋਂ ਰੇਤਾ ਬਾਰੇ ਪਤਾ ਕੀਤਾ ਗਿਆ ਕਿ ਇਹ ਰੇਤਾ ਦੇ ਆਪਣਾ ਸੰਬੰਧੀ ਕੋਈ ਆਪਣੀ ਪਰਚੀ ਦਿਖਾਓ ਜਾਂ ਕਿੱਦਾਂ, ਤਾਂ ਇਹਨਾਂ ਨੇ ਜਿਹੜੀਆਂ ਦੋਨੋਂ ਪਰਚੀਆਂ ਦਿਖਾਈਆਂ ਦੋਨੇ ਟਰੈਕਟਰਾਂ ਦੀਆਂ, ਉਹ ਇੱਕ ਹੀ ਸੇਮ ਪਰਚੀ ਸੀ, ਜੋ ਕਿ ਵਕਤ ਕਰੀਬ ਬਾਰਾਂ ਵੱਜ ਕੇ ਸਤਾਰਾਂ ਮਿੰਟ ਦੀ ਕੱਟੀ ਹੋਈ ਸੀਗੀ। ਤੇ ਉਸ ਟਾਈਮ ਰਾਤ ਦਾ ਟਾਈਮ ਹੋਣ ਕਰਕੇ ਜਦੋਂ ਇਹਨਾਂ ਤੋਂ ਪੂਰੀ ਡੂੰਘਾਈ ਨਾਲ ਪੁੱਛ ਪੜਤਾਲ ਕੀਤੀ ਤਾਂ ਇਹਨਾਂ ਨੇ ਮੰਨਿਆ ਕਿ ਇਹ ਜਿਹੜੇ ਇੱਕ ਇਹ ਬਾਜੇ ਕੇ ਖਾਡੇ ਆ ਜਿਹੜੀ ਲੀਗਲ, ਉਹਦੇ ਤੋਂ ਇਹ ਪਰਚੀ ਕੱਟ ਲੈਂਦੇ ਸੀਗੇ ਤੇ ਉਸ ਤੋਂ ਬਾਅਦ ਉਹਦੀਆਂ ਫੋਟੋ ਸਟੇਟ ਕਰਾ ਕਰਾ ਕੇ ਅੱਗੇ ਟਰਾਲੀਆਂ ਲੋਡ ਕਰਕੇ ਤੇ ਸਪਲਾਈ ਕਰਦੇ ਸੀ, ਜਿਹਦੇ ਨਾਲ ਸਰਕਾਰ ਨੂੰ ਲੱਖਾਂ ਰੁਪਈਆਂ ਦਾ ਚੂਨਾ ਲੱਗ ਰਿਹਾ ਸੀ। ਇਸ ਸਬੰਧ ਵਿੱਚ ਮੁਕੱਦਮਾ ਨੰਬਰ ਇੱਕ ਸੌ ਬਵੰਜਾ ਮਿਤੀ ਦਸ ਅੱਠ ਵੀਹ ਸੌ ਪੱਚੀ ਅੰਡਰ ਸੈਕਸ਼ਨ ਤਿੰਨ ਸੌ ਤਿੰਨ ਜਿਮਨ ਦੋ, ਤਿੰਨ ਸੌ ਸਤਾਰਾਂ ਜਿਮਨ ਦੋ, ਤਿੰਨ ਸੌ ਅਠਾਰਾਂ ਜਿਮਨ ਚਾਰ ਬੀਐਨਐਸ ਥਾਣਾ ਕੋਟ ਈਸੇ ਖਾਂ ਵਿਖੇ ਪਰਚਾ ਦਰਜ ਕਰਕੇ ਉਕਤ ਦੋਸ਼ੀਆਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇੱਕ ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ ਹੈ। ਇਸ ਵਿੱਚ ਅੱਗੇ ਵੀ ਡੂੰਘਾਈ ਨਾਲ ਪੜਤਾਲ ਕੀਤੀ ਜਾ ਰਹੀ ਹੈ ਕਿ ਇਹਨਾਂ ਦੋਸ਼ੀਆਂ ਨੇ ਕਿੰਨੀ ਕੁ ਰੇਤਾ ਦੀ ਗੈਰ ਕਾਨੂੰਨੀ ਢੰਗ ਨਾਲ ਨਿਕਾਸੀ ਕਰਕੇ ਅੱਗੇ ਵੇਚਿਆ ਆ। ਇਹਦੀ ਤਫਤੀਸ਼ ਜਾਰੀ ਹੈ।
Audio Jungle.